ਸਤਿ ਸ੍ਰੀ ਅਕਾਲ ਜੀ ਸਾਰੇ ਵੀਰ ਭਾਈਆਂ ਨੂੰ, ਭੈਣਾਂ ਨੂੰ। ਤੇ ਵਿੱਕੀ ਬਾਈ ਦੇ ਲੱਗੇ ਹੋਏ ਆਪਾਂ ਸਹੁਰੇ ਘਰ, ਤੇ ਬਾਈ ਕੰਮ ਕਰਾ ਕਰਾ ਕੇ ਆਪਾਂ ਨੂੰ, ਚੱਲ ਕੰਮ ਤਾਂ ਹੁਣ ਆਪਾਂ ਨੇ ਕਰਨਾ ਹੀ ਆ ਦਿਹਾੜੀ 8 ਘੰਟੇ। ਬਾਕੀ ਹਾਲਤ ਆਪਾਂ ਨੇ ਕਮਰੇ ਦੀ ਥੋੜੀ ਜ਼ਿਆਦਾ ਹੈ, ਟਾਈਮ ਲੱਗਦਾ ਜ਼ਿਆਦਾ ਹੈ।
ਬਾਈ ਗਲ ਪੈਂਦਾ।
ਬਾਈ ਕਹਿੰਦਾ ਤੁਸੀਂ ਹਿੰਮਤ ਮਾਰੋ ਯਾਰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਿੰਮਤ ਤਾਂ ਮਾਰੋਗੇ ਵੀ ਬਾਈ ਥੋੜਾ ਟਾਈਮ ਜ਼ਿਆਦਾ ਲੱਗਦਾ ਇਹਨਾਂ ਨੂੰ। ਤੇ ਬਾਈ ਆਹ ਦੇਖੋ, ਪਹਿਲਾਂ ਹੁੰਦਾ ਤਾ ਲੱਕੜੀ ਦਾ ਜ਼ਮਾਨਾ।
ਹਾਂ।
ਹਨਾ ਜੀ, ਲੱਕੜੀ ਦਾ ਹੁੰਦਾ, ਲੱਕੜੀ ਦੇ ਬੇਲਣੇ। ਇੱਕ ਬਾਪੂ ਦੀ ਫੋਟੋ ਦੇਖੀ ਪੁਰਾਣੀ ਪਈ ਮੈਂ।
ਹਾਂ।
ਬਾਪੂ ਕਹਿੰਦਾ ਮੇਰਾ ਸਹੁਰਾ ਸਾਹਿਬ ਆ, ਉਹਨੇ ਉਹ ਲੱਕੜੀ ਦੇ ਬਣਾਈਆਂ ਹੋਈਆਂ ਉਹ ਚੱਲਣੇ ਵਾਲੀਆਂ ਫੌੜੀਆਂ।
ਫੌੜੀਆਂ।
ਹਾਂ, ਹੁਣ ਤਾਂ ਲੋਹੇ ਦੀ ਆ ਗਿਆ।
ਹੁਣ ਤਾਂ ਉਹ, ਹਾਂ, ਲੋਹੇ ਦੀਆਂ ਕਹਿੰਦੇ ਹੁੰਦੇ ਆ, ਹਲਕੇ ਐਲੂਮੀਨੀਅਮ ਦੀਆਂ।
ਹਾਂ।
ਬਾਕੀ ਦੇਖ ਲਾ, ਮੈਂ ਆ ਵੀ ਦੇਖ ਲਿਆ ਬਾਈ।
ਇਹ ਵੀ ਐਲੂਮੀਨੀਅਮ ਦਾ ਬਹੁਤ ਕੁਛ ਆਉਂਦਾ, ਪਰ ਆਪਣੀ ਸਿਹਤ ਵਾਸਤੇ ਹਾਨੀਕਾਰਕ ਹੈ।
ਲੱਕੜੀ ਸਹੀ ਆ ਨਾ।
ਸਭ ਤੋਂ ਬੈਸਟ ਲੱਕੜੀ ਸੀ, ਐਲੂਮੀਨੀਅਮ ਆ ਗਿਆ ਵਿੱਚ, ਆਪੇ ਆ ਗਿਆ ਤੇਰਾ ਕਿਆ ਕਹਿੰਦੇ ਇਹਨੂੰ?
ਐਲੂਮੀਨੀਅਮ ਹੀ।
ਇਹਨੂੰ ਐਲੂਮੀਨੀਅਮ ਨਹੀਂ, ਸਟੀਲ ਹੋ ਗਿਆ।
ਸਟੀਲ, ਸਟੀਲ। ਹਾਂਜੀ।
ਇਹ ਆਪਣੇ ਵਾਸਤੇ ਜਿਹੜਾ ਅਸਲ ਤਾਂ ਅਸਲ ਹੁੰਦਾ ਸੀ ਨਾ ਸਰਬਲੋਹ।
ਹਾਂਜੀ।
ਉਹ ਨਿਹੰਗ ਜਿਹੜੇ ਹੁੰਦੇ ਆਪਣੇ, ਉਹ ਵਰਤਦੇ ਹਜੇ ਵੀ ਸਰਬਲੋਹ।
ਵਰਤਦੇ।
ਲੋਹਾ ਸਰਬਲੋਹ ਦੇ 'ਚ ਪਾਣੀ, ਸਰਬਲੋਹ 'ਚ ਬਣਾਉਣਾ, ਸਰਬਲੋਹ 'ਚ ਖਾਣਾ।
ਹਾਂ।
ਉਹਦੇ 'ਚ ਕੋਈ ਪ੍ਰੋਬਲਮ ਨਹੀਂ ਹੁੰਦੀ। ਪਹਿਲਾਂ ਮੂੰਹ ਮਿੱਠਾ ਕਰਨਾ, ਕੇਲਾ ਖਾ।
ਠੀਕ ਹੈ, ਛਿੱਲ ਕੇ।
ਇਹ ਤੇ ਥੋੜਾ ਜਿਹਾ ਮੇਰੀ ਨਾ ਉਹ ਜ਼ਿਆਦਾ ਕਰ ਦਿੰਦਾ ਜੀ ਇੱਜ਼ਤ ਥੋੜੀ ਜਿਹੀ, ਮੇਰੇ ਸਹੁਰੇ ਘਰ ਆ ਕੇ ਨਾ।
ਨਾ, ਨਾ।
ਫਿਰ ਕੰਮ ਹੋ ਜਾਂਦਾ ਖਰਾਬ।
ਬਾਈ, ਤੈਨੂੰ ਮੈਂ ਇੱਕ ਸਹੁਰੇ ਸਰਦਾਰ ਸਾਹਿਬ ਕਹਿੰਦਾ ਹੈਗਾ, ਸਰਦਾਰ ਸਾਹਿਬ।
ਇਹ ਜਿਹੜਾ ਸਰਦਾਰ ਸਾਹਿਬ ਕਹਿੰਦਾ, ਇਹੀ ਤਾਂ ਜ਼ਿਆਦਾ ਇੱਜ਼ਤ ਬਣਾਉਂਦਾ ਮੇਰੀ। ਜੇ ਜਿੱਕਣਾ ਉੱਥੇ ਵਿੱਕੀ ਭਾਜੀ ਕਹਿੰਦਾ ਤਾਂ ਇਹ ਬਾਈ ਕਹਿ ਦਿੰਦਾ ਤਾਂ ਉਹ ਗੱਲ ਕੁਛ ਹੋਰ ਆ, ਜਿਹੜੀ ਇੱਥੇ ਆ ਕੇ ਸਰਦਾਰ ਸਾਹਿਬ ਕਹਿਣ ਲੱਗਣਾ, ਉਹ ਇਹ ਚੌੜ ਕਰਦਾ ਥੋੜੀ ਜਿਹੀ, ਫਿਰ ਚੌੜ ਦਾ ਪਤਾ ਲੱਗ ਜਾਂਦਾ ਹੁੰਦਾ।
ਸ਼ਾਮ ਨੂੰ ਪੈਸੇ ਮੰਗਣਾ ਔਖੀ ਨਹੀਂ ਹੁੰਦੀ, ਐਂ ਕਹਿੰਦਾ ਸਰਦਾਰ ਸਾਹਿਬ ਦਿਓ 500।
ਤਾਂ ਕਹਿੰਦਾ ਸਰਦਾਰ ਸਾਹਿਬ, ਨਹੀਂ ਲੱਗਣਾ ਹੈ।
ਫਿਰ ਏਦਾਂ ਖੁਸ਼ ਹੋ ਕੇ ਬੰਦਾ ਕਹਿੰਦਾ ਹੁਣ ਚੱਲ ਯਾਰ, ਅੱਜ ਫੇਰ 500 ਰੁਪਏ ਦੇ ਦਿੰਦਾ। ਚਲੋ, ਹੁਣ ਆਪਣੀ ਰਸੋਈ ਰਸੋਈ ਹੋ ਗਈ ਖਾਲੀ। ਸਾਡਾ ਵੀ ਲੱਗਦਾ ਵੀ ਅੱਜ ਕੰਮ ਖਤਮ ਹੋ ਜਾਊਗਾ ਤੇ ਰੰਗ ਵੀ ਡਿਸਾਈਡ ਕਰਦੇ।
ਧੰਨ ਭਾਗ ਹੋਏ।
ਅੱਜ ਅਸੀਂ ਰਾਤ ਰਾਤ ਜਿੰਨਾ ਵੀ ਹੋਇਆ ਕੰਮ ਖਿੱਚ ਦੇਣਾ ਬਾਈ, ਕਿ ਨਹੀਂ?
ਜੇ ਹੁਣ ਇਹਨੇ ਕੱਲ ਦੀ ਦਿਹਾੜੀ ਦਾ ਪੰਗਾ ਪਾ ਲਿਆ, ਪੈਸੇ ਕੋਈ ਨਹੀਂ ਦੇਣੇ ਇਹਨੂੰ ਮੈਂ।
ਨਾ ਕੋਈ ਕੱਲ ਦੀ ਗੱਲ ਜੇ ਲਾਉਣੀ ਕੋਈ ਤੁਹਾਡੀ, ਜਿੱਦਾਂ ਤੁਸੀਂ ਦੇਖ ਦੇਖ ਕੇ ਵੀ ਇੱਥੇ ਟੈਚਿੰਗ ਰਹਿ ਗਈ, ਇੱਥੇ ਛਿੱਟਾ ਜਿਹਾ ਪੈ ਗਿਆ, ਉਹ ਅਸੀਂ ਜਾਣ ਲੱਗੇ ਕੰਮ ਕਰਕੇ ਆਣਾ।
ਅੱਜ ਹੋ ਜਾਊਗਾ, ਮੈਨੂੰ ਪਤਾ ਵੀ ਤੁਹਾਡਾ ਕੰਮ ਦੋਹੇ ਕਮਰਿਆਂ ਦਾ ਰਹਿ ਗਿਆ ਜਾਂ ਥੋੜਾ ਜਿਹਾ ਟਾਕੇ ਦਰਵਾਜ਼ਿਆਂ ਦਾ ਰਹਿ ਗਿਆ, ਬਾਕੀ ਤਾਂ ਤੁਸੀਂ ਟੋਟਲੀ ਫਾਈਨਲ ਕਰਤਾ।
ਹਾਂ, ਅੱਜ ਵੀ ਸਾਡੀ ਜਿੱਦਾਂ ਅਸੀਂ ਇਹ ਕਮਰਾ ਰਸੋਈ ਹੈ ਨਾ, ਇਹ ਸ਼ਾਮ ਤੱਕ ਅਸੀਂ ਬਾਹਰ ਬਾਹਰ ਦਾ ਨਿਬੇੜਨਾ ਸੀ, ਉਹ ਕਮਰਾ ਨਿਬੇੜ ਦੇਣਾ। ਇਹਨੂੰ ਜੇ ਹਨੇਰਾ ਵੀ ਹੋ ਗਿਆ, 9-10 ਹੀ ਵੱਜ ਗਏ, ਫਿਰ ਅਸੀਂ ਇਹਨਾਂ 'ਚ ਪੰਗੇ ਕਰਨੇ ਦੋਹਾਂ 'ਚ।
ਹਾਂ, ਲਾਈਟ ਹੈਗੀ ਨਾ?
ਲਾਈਟ ਹੈਗੀ ਆ ਦੋਹਾਂ 'ਚ।
ਮੈਨੂੰ ਨਾ ਬੈਟਰੀ ਫੜ ਕੇ ਖੜਾਈ ਹੈ।
ਨਹੀਂ, ਇਹਨਾਂ
ਮੈਂ ਕਿਹਾ 3 ਦਿਨ ਹੋ ਗਏ ਬੈਟਰੀ ਮੰਗਦੇ ਨੂੰ, ਹਜੇ ਤੱਕ ਬੈਟਰੀ ਤਾਂ ਮਿਲੀ ਨਹੀਂ ਹੈਗੀ।
ਜਦ ਬੈਟਰੀ ਨਾ ਦਿੰਦੇ ਬਾਈ ਆਪਾਂ, ਜਦ ਬੈਟਰੀ ਬੈੱਡ ਨਹੀਂ ਲੱਭਦੀ। ਕਿ ਨਹੀਂ?
ਉਹ ਬੈੱਡ 'ਚ ਖੋ ਜਾਂਦੀ ਹੈ ਬੈਟਰੀ, ਜੇ ਉਹ ਲੱਭ ਜਾਂਦੀ ਫਿਰ ਉਹ ਚਾਰਜ ਨਹੀਂ ਹੁੰਦੀ।
ਬਾਪੂ ਜੀ ਕਹਿੰਦੇ ਉਹ ਚਾਰਜ ਨਹੀਂ ਹੈਗੀ ਯਾਰ ਉਹ।
ਬੈਟਰੀ ਤਾਂ ਤਿੰਨ ਚਾਰ ਆਏ ਪਈਆਂ ਬਾਹਰ ਤੇ।
ਅੱਛਾ ਜੀ।
ਬਾ ਘੋਲ ਇੰਨੀ ਹੈ ਵੀ ਕੱਢ ਕੇ ਉਹਨੂੰ ਚਾਰਜਿੰਗ 'ਚ ਨਹੀਂ ਫਸਾ ਹੁੰਦਾ।
ਨਾ ਲੋੜ ਪੈਂਦੀ ਆਪਾਂ ਨੂੰ।
ਨਾ ਲੋੜ ਪੈਂਦੀ, ਹੁਣ ਇਨਵਰਟਰ ਹੋ ਗਏ।
ਹਾਂਜੀ।
ਲਾਈਟ ਭੱਜਦੀ, ਦੂਏ ਲੋਟ ਬੱਲਬ ਬਲ ਜਾਂਦੇ ਆ ਜੀ, ਦੂਏ ਲੋਟ ਬਲ ਜਾਂਦੇ ਆ।
ਹਾਂ।
ਇੰਨਾ ਟਾਈਮ ਲਾਈਟ ਭੱਜਦੀ ਨਹੀਂ ਹੈਗੀ।
ਹਾਂ।
ਉਹਦੇ ਕਰਕੇ ਲੋੜ ਨਹੀਂ ਪੈਂਦੀ ਹੈਗੀ।
ਜਿਹੜਾ ਆਪਣਾ ਖਾਣਾ ਪਾਣੀ ਆ ਦੁਪਹਿਰ ਦੁਪਹਿਰ ਦਾ ਜੀ,
ਮੰਨ ਲੂ।
ਹੂੰ।
ਉਹ ਆਪਾਂ ਕਿਤੇ ਆਪਾਂ ਇਹੀ ਜਗ੍ਹਾ ਸਿਲੰਡਰ ਰੱਖ ਦਿੰਦੇ ਆ ਜਿੱਥੇ ਆਪਾਂ ਨੂੰ ਚਾਹ ਚੂਹ ਬਣਾਉਣ ਨੂੰ ਔਖੀ ਨਾ ਹੋਵੇ, ਠੀਕ ਨਹੀਂ?
ਹਾਂ।
ਚਾਹੇ ਇੱਧਰ ਇੱਥੇ ਰਸੋਈ 'ਚ ਰੱਖ ਦਿੰਦੇ ਆ ਬਾਹਰ, ਹਨਾ ਜੀ?
ਹੂੰ।
ਤੇ ਫਿਰ ਮੈਂ ਖਾਂਦਾ, ਫਿਰ ਮੈਂ ਤਾਂ ਬੋਲ ਨਹੀਂ ਹੋਣਾ।
ਇਹਨੂੰ ਖਾ ਵੀ ਲੈ। ਮੈਂ ਵੀ ਤਾਂ ਬੋਲਦੀ ਆ, ਇਹਦੇ 'ਤੇ ਮੱਖੀ ਬੈਠੀ ਆ, ਫਾਇਦਾ ਕਿਆ?
ਅੱਛਾ, ਬੋਲ ਨਹੀਂ ਹੋਣਾ।
ਹੁਣ ਤਾਂ ਕਹਿੰਦੇ ਉਹ ਨਹੀਂ ਖਾਣ ਨੂੰ ਦਿਲ ਕਰਦਾ।
ਕਹਿੰਦੇ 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 ਉਹ ਜਵਾਨ ਨਾ ਤਿਸਲ ਜਾਵੇ ਨਾ ਕੇਲਾ ਖਾਣ ਨਾਲ।
ਹਾਂ ਵੀ ਸਰਦਾਰ ਜੀ, ਸਰਦਾਰ ਜੀ ਕਹਿੰਦੇ ਕਿਤੇ ਹੋਵੇ ਪਰ ਨਾ ਆ ਜਾਵੇ।
ਬਾਈ ਬਣਾ ਜਾਵੇ।
ਵੈਸੇ ਇੱਕ ਦੇਖਾਂ, ਇੱਕ ਮੈਂ ਗੱਲ ਹੋਰ ਦੇਖਣੀ ਹੁਣ।
ਹਾਂਜੀ।
ਇੱਕ ਬੰਦੇ ਨੇ ਮੈਨੂੰ ਸਵਾਲ ਪੁੱਛਿਆ, ਖੜ ਜਾ 2 ਮਿੰਟ।
ਹਾਂਜੀ। ਅੱਛਾ।
ਤੇ ਉਹਨੇ ਬੰਦੇ ਨੇ ਮੈਨੂੰ ਸਵਾਲ ਪੁੱਛਿਆ ਵੀ ਕਹਿੰਦਾ ਵੀ ਜਿਹੜਾ ਕੇਲਾ ਆ, ਇਹਦੀ ਸਿੱਧੀ ਸਾਈਡ ਕਿਹੜੀ, ਪੁੱਠੀ ਸਾਈਡ ਕਿਹੜੀ?
ਹਾਂਜੀ। ਅੱਛਾ ਜੀ।
ਤੂੰ ਦੱਸ ਹੁਣ।
ਸਿੱਧੀ ਸਾਈਡ ਇਹਦੀ ਆ ਹੈ, ਪੁੱਠੀ ਸਾਈਡ ਇਹਦੀ ਆ ਹੈ।
ਹਾਂ, ਪੜ੍ਹਿਆ ਲਿਖਿਆ ਬੰਦਾ, ਉਹ ਕਹਿੰਦਾ ਅੱਜ ਤੱਕ ਬਾਜ਼ਾਰ 'ਚ ਮੈਂ ਜਿੰਨੀ ਵਾਰ ਵੀ ਕੇਲਾ ਖਾਧਾ, ਕਹਿੰਦਾ ਆਹ ਚੀਜ਼ ਫੜ ਲੈਂਦਾ ਮੈਂ ਉਰੇ ਤੇ ਇੱਧਰ ਤੇ ਕੇਲਾ ਛਿੱਲਦਾ, ਐਂ ਖਾਂਦਾ।
ਹਾਂਜੀ। ਹਾਂਜੀ। ਅੱਛਾ। ਹਾਂ, ਕੁਲਫੀ ਵਾਲਾ ਕੰਮ ਹੈ।
ਹਾਂ, ਫਿਰ ਉਹਨੇ ਆਪਣੇ ਵਾਸਤੇ ਉਹ ਵੀ ਦਿੱਤਾ ਐਕਸਕਿਊਜ਼ ਹੁੰਦਾ ਜਿਹੜਾ, ਮਤਲਬ ਉਦਾਹਰਨ, ਕਹਿੰਦਾ ਆਹ ਚੀਜ਼ ਫੜਨ ਵਾਸਤੇ ਦਿੱਤੀ ਵੀ ਹੈ ਵੀ ਇੱਥੇ ਤੇ ਫੜੋ ਕੇਲੇ ਨੂੰ, ਇੱਧਰ ਤੇ ਛਿੱਲੋ, ਐਂ ਖਾਓ, ਆ ਬਾਕੀ ਪਾਰਟ ਐਕਣਾ ਵੜ ਕੇ ਆਪਣਾ ਫੁੱਲ ਹੱਥ 'ਚ ਸਿੱਧਾ ਡਸਟਬਿਨ 'ਚ।
ਅੱਛਾ। ਸਹੀ ਹੋ, ਠੀਕ ਆ, ਆਪਣੀ ਆਪਣੀ ਸੋਚ ਸਾਰੇ ਬੰਦੇ ਦੀ।
ਆਪਣੀ ਆਪਣੀ ਸੋਚ ਆ।
ਹੂੰ।
ਹੁਣ ਮੈਂ ਮੇਰੇ ਹੁਣ ਖੜੇ ਖੜੇ ਤੇ ਤਾਂ ਹੀ ਦਿਮਾਗ 'ਚ ਆ ਗਿਆ ਹੁਣ ਵੀ ਤੂੰ ਦੱਸ ਵੀ ਤਾਂ ਪਹਿਲਾਂ ਰਸੋਈ ਕਰਨੀ ਕੋਈ ਕਮਰਾ ਕਰਨਾ ਹੁਣ?
ਕਮਰੇ ਵਿੱਚ ਰਿਪੇਅਰ ਲੱਗ ਗਈ, ਸਾਰਾ ਕੁਝ ਹੋ ਗਿਆ ਸਾਡਾ।
ਹਾਂ, ਉਹ ਤਾਂ ਹੋਇਆ ਬਈ। ਹਾਂ।
ਹੁਣ ਇਹਦੇ ਚਾਰ ਤਰੀਏ ਨੂੰ ਘੱਟ ਤੋਂ ਘੱਟ ਸਾਨੂੰ 2 ਘੰਟੇ ਲੱਗਣੇ ਆ।
ਹੂੰ।
ਅਸੀਂ ਕਹਿੰਦੇ ਵੀ ਇਸ ਚਾਰ ਤਰੀਏ ਕਰਕੇ ਐਨ ਫੁੱਲ ਸਾਫ ਸਫਾਈ ਆ, ਪੁੱਟੀ ਪਾਟੀ ਭਰ ਕੇ ਵੀ ਪ੍ਰਾਈਮਰ ਆ ਦੋਹਾਂ 'ਚ ਇਕੱਠੇ ਮਾਰੀਏ, ਰੰਗ ਵੀ ਦੋਹਾਂ 'ਚ ਇਕੱਠੇ ਮਾਰੀਏ।
ਹੂੰ।
ਤੇ ਛੱਤ ਬਾਰੇ ਕਹਿਣ ਲੱਗੇ ਛੱਤ ਆਪਾਂ ਨੇ ਇੱਕ ਨੰਬਰ ਬਣਾਉਣੀ ਹੈ।
ਹਾਂ, ਮੈਂ ਤੈਨੂੰ ਉਹੀ ਕਹਿਣ ਲੱਗਾ ਵੀ ਛੱਤ ਦਾ ਜ਼ਿਆਦਾ ਬੁਰਾ ਹਾਲ ਆ। ਪੁੱਟੀ ਪ੍ਰਾਈਮਰ ਜਿਹੜਾ ਤੇਰਾ ਕੁਛ ਵੱਜਦਾ ਹੋਵੇ ਨਾ, ਤਸੱਲੀ ਕਰਾ ਦੀ ਇਹਦੀ।
ਹਾਂ, ਤਾਂ ਹੀ ਅਸੀਂ ਫਿਰ ਨਾ ਇਹੀ।
ਹਾਂ, ਐਨ ਝਾੜ ਲਈ।
ਠੀਕ ਹੈ ਜੀ।
ਹੁਣ ਮੈਂ ਇੱਕ ਇਹ ਵੀ ਦੇਖ ਲਈ ਵੀ ਕਿਤੇ ਸਰੀਆ ਸੂਰੀਆ ਨਿਕਲਣ ਵਾਲਾ ਕੰਮ ਤਾਂ ਨਹੀਂ ਸਕਦਾ ਤੇ, ਪਰ ਇੰਨਾ ਕੁ ਚਾਹੇ ਲੈਂਟਰ ਢਾਹ ਕੇ ਦੁਬਾਰੇ ਪਾ ਦੂੰ, ਉਹ ਚੀਜ਼ ਦੇਖ ਲਈ ਵੀ ਰਿਸਕੀ ਕੰਮ ਨਾ ਹੋਵੇ ਕਿਤੇ ਤੂੰ ਪੁੱਟੀ ਨਾਲ ਢਾਹ ਕੇ ਦੇਵੇ, ਸਾਲਾ 6 ਮਹੀਨੇ ਤੱਕ ਛੱਤੇ ਗਿਰ ਜਾਵੇ।
ਜਿੱਦਾਂ ਬਾਈ, ਨਹੀਂ ਨਹੀਂ ਬਾਈ, ਜੇਕਰ ਹੁਣ ਆਪਾਂ ਕਹਿੰਦੇ ਵੀ 2-3 ਸਾਲ ਤੱਕ ਆਪਾਂ ਨੇ ਇਹ ਦੁਬਾਰਾ ਰੀਸੈਟ ਕਰਨਾ, ਇਹ ਉਹਨਾਂ ਕੁ ਟਾਈਮ ਕੱਢ ਦੇਣਾ ਆਪਣੇ ਨੂੰ।
ਹਾਂ। ਹਾਂ, ਪਤਾ ਕਿਆ ਹੈ, 2-3 ਸਾਲ ਤੱਕ ਰੀਸੈਟ ਮਤਲਬ ਐਂ ਕਹਿੰਦਾ ਤਾਂ ਮੈਂ 2-3 ਸਾਲ ਤੱਕ ਮੇਰੇ ਸਾਲੇ ਨੇ ਸਾਲੇ ਹਾਰ ਨੂੰ ਲੈ ਜਾਣਾ ਬਾਹਰ, ਉਹ ਗ੍ਰੀਸ 'ਚ ਚੱਲ ਜਾਣਾ, ਠੀਕ ਆ।
ਹਾਂਜੀ। ਹਾਂਜੀ। ਅੱਛਾ ਜੀ। ਅੱਛਾ ਜੀ।
ਉਹਦੇ ਬਾਅਦ ਡੈਡੀ ਆ, ਡੈਡੀ ਨੂੰ ਮੈਂ ਮਾਲਾ ਲੈ ਜਾਣਾ।
ਠੀਕ ਹੈ ਜੀ।
ਹਾਂ, ਤੇ ਇੱਥੇ ਹਫ਼ਤੇ 15 ਦਿਨ ਬਾਅਦ ਗੇੜਾ ਮਾਰੀ ਕਰਨਾ, ਫਿਰ ਤਾਂ ਰੀਸੈਟ ਹੀ ਹੋ ਜਾਣਾ ਆਪੇ।
ਹਾਂਜੀ। ਨਾ ਕੋਈ ਇਹ ਜਿੱਕਣਾ ਹੁਣ ਆਪਣੇ ਘਰ ਲੱਗੇ ਹੋਏ ਆ ਜੀ, ਹਨਾ।
ਹੂੰ। ਇਹਨਾਂ ਦੀ ਡਿਊਟੀ ਲਾ ਕੇ ਜਾਓਗੇ ਵੀ ਝਾੜੂ ਪੋਚਾ ਕਰਕੇ ਸਵੇਰੇ ਸ਼ਾਮ, ਪਰ ਭਾਗਾ ਭਲਾ ਦਿਨ ਆਵੇ ਤਾਂ ਸਹੀ।
ਹਾਂ ਜੀ, ਹਾਂ। ਹਾਂ ਜੀ। ਫਿਰ
ਉਹ ਤਾਂ ਹੁਣ ਕਹਿੰਦਾ ਵੀ ਮੈਂ 2-3 ਸਾਲ ਦੇ ਵਿੱਚ ਵਿੱਚ ਵੀ ਸੁਰਿੰਦਰ ਨੂੰ ਬੁਲਾ ਲੂੰਗਾ।
ਠੀਕ ਹੈ ਜੀ।
ਹੁਣ ਉਹ ਗਾਹਾਂ ਗਾਹਾਂ ਸੈਟਿੰਗ ਪਰ ਵੀ ਦੇਖਣਾ ਪੈਣਾ, ਬੰਦਾ ਤਾਂ ਬੰਦਾ ਸੋਚਦਾ ਬਹੁਤ ਕੁਛ ਹੁੰਦਾ, ਗਾਹਾਂ ਪੂਰਾ ਨਹੀਂ ਹੋਣਾ ਜਾਂ ਹੋਣਾ ਉਹ ਪਰਮਾਤਮਾ ਦੇ ਹੱਥ 'ਚ ਹੁੰਦਾ।
ਜਿੱਕਣਾ ਬਾਈ ਆਪਾਂ ਨੇ ਹੁਣ ਅੱਜ ਵੀਡੀਓ ਕਾਲ 'ਚ ਦੇਖਿਆ ਵੀਰ ਨੇ ਉਹ ਕੰਮ ਕਰ ਉਹਦਾ ਹਨਾ। ਹੁਣ ਜਿੱਕਣਾ ਹੁਣ ਜੇ ਮੈਂ ਲੁਧਿਆਣੇ ਲੱਗਿਆ ਹੁੰਦਾ 2004 ਵਿੱਚ, ਉੱਥੇ ਜਾ ਕੇ ਮੈਂ ਪਹਿਲਾਂ ਆਪਣੀ ਸੈਟਿੰਗ ਕਰੀ, ਫਿਰ ਮੈਂ ਘਰਦਿਆਂ ਨੂੰ ਬੁਲਾਇਆ ਉੱਥੇ। ਜਦ ਉਸ ਦੇ ਕਮਰੇ ਦਾ ਕਿਰਾਇਆ 400 ਰੁਪਏ ਥਾ 2004 ਵਿੱਚ, ਜਦ 2800 ਰੁਪਏ ਤਨਖਾਹ ਸੀ ਮੇਰੀ। ਉਹਦੇ ਕਰਕੇ ਫਿਰ ਹੁਣ 400 ਦਾ ਕਿਰਾਇਆ, 2800 ਵਿੱਚੋਂ ਫਿਰ ਖਾਣਾ ਪੀਣਾ, ਫਿਰ ਮੰਮੀ ਡੈਡੀ ਨੂੰ ਵੀ ਮਾੜਾ ਮੋਟਾ ਕੁਛ ਭੇਜਣਾ ਵਿੱਚ 500-400। ਫਿਰ ਉਹ 2004 ਚ ਮੇਰਾ ਵਿਆਹ ਹੋਇਆ।
ਹਾਂ।
ਫਿਰ ਉਸ 2005 ਚ ਮੈਂ ਪਰਿਵਾਰ ਨੂੰ ਲੈ ਗਿਆ, ਫਿਰ ਹੌਲੀ ਹੌਲੀ ਕਰਕੇ ਉਹਨੂੰ ਵੀ ਇੱਥੇ ਸੈੱਟ ਕਰਿਆ। ਸਾਡੀ ਦੋਹਾਂ ਦੇ ਖਰਚੇ ਨਾਲ ਸਾਡਾ ਆਪਣੀ ਮੈਨੇਜ ਪੂਰਾ ਸੈਟਿੰਗ ਹੋ ਜਾਵੇ।
ਹਾਂ, ਮੈਨੇਜਮੈਂਟ ਸੈੱਟ ਹੋ ਗਈ ਮਤਲਬ ਗੱਲ।
ਹਾਂ
ਉਹ ਗੱਲ ਤਾਂ ਹੁਣ ਤੂੰ ਉਹੀ ਗੱਲ ਕਰਦਾ ਵੀ ਜਿਹੜੀ ਗੱਲ ਪਰ ਮੈਂ ਗੱਲ ਕਰੀ ਵੀ ਉਹ ਬੁਲਾਊਗਾ ਉੱਥੇ, ਸੈਟਿੰਗ ਕਰੂਗਾ ਆਪਣੀ, ਫਿਰ ਇਹਨੂੰ ਬੁਲਾਊਗਾ, ਵੀ ਉਸ ਹਿਸਾਬ ਦਾ ਹੀ ਦਾਇਰਾ ਹੈ।
ਹਾਂ ਜੀ, ਹਾਂ।
ਜੇ ਹੁਣ ਆਪਾਂ ਉਹਨੂੰ ਸੋਚੀ ਜਾਈਏ ਵੀ ਗਰੀਸ ਦਾ ਪੈਸਾ, ਗਰੀਸ ਦਾ ਪੈਸਾ ਜੇ ਉੱਥੇ ਹੀ ਖਰਚਾਂਗੇ ਤਾਂ ਉਹ ਲੰਮ ਸਮ ਹੈ। ਜੇ ਉਹਨੂੰ ਇੱਧਰ ਆ ਕੇ ਆਪਾਂ ਕਨਵਰਟ ਕਰਦੇ ਇੰਡੀਆ 'ਚ ਤਾਂ ਫਿਰ ਲੱਗੀ ਜਾਂਦਾ ਵੀ ਯਾਰ ਲੱਖ ਰੁਪਇਆ ਕਮਾਉਂਦਾ ਉਹ।
ਹਾਂ ਹਾਂਜੀ, ਹਾਂ ਜੀ, ਹਾਂ।
ਜੇ ਇੰਡੀਆ ਦਾ ਸੋਚੂਗੇ, ਜੇ ਉੱਧਰਲਾ ਸੋਚੂਗੇ ਤਾਂ ਉੱਧਰਲਾ ਲੰਮ ਸਮ ਜਿਹੀ ਆ ਉਹਨਾਂ ਦਾ, ਉੱਧਰਲੇ ਹਿਸਾਬ ਦੇ ਨਾਲ।
ਉਹ ਆਪਣੇ ਵਾਂਗ ਖਰਚਾ ਪਾਣੀ ਚੱਲਣਾ ਬਸ ਵੀ ਦੋ।
ਹਾਂ, ਹੁਣ ਚੱਲ ਹੁਣ ਤਾਂ ਉਹਨੇ ਵਿਚਾਰੇ ਨੇ ਬਹੁਤ ਡੈਡੀ ਪਰ ਲੱਖਾਂ ਰੁਪਈਆ ਲਵਾਤਾ ਉਹਨੇ ਤਾਂ।
ਨਹੀਂ ਨਹੀਂ ਬਾਈ, ਲੱਗਦਾ ਪੂਰਾ ਹੈਗਾ ਜੀ।
ਹਾਂ, ਉਹਦੇ ਕਰਕੇ ਹੀ ਬੈਠਾ ਉਹ ਵੀ ਬਸ ਹੁਣ ਚੱਲ ਕੋਈ ਨਹੀਂ, ਵਾਹਿਗੁਰੂ ਕਹਿੰਦੇ ਜੇ ਕਿਸੇ ਨੂੰ ਕੋਈ ਪ੍ਰੋਬਲਮ ਹੈ ਉਹ ਸਹੀ ਸਲਾਮਤ ਹੋਵੇ। ਤੇ ਪ੍ਰੋਬਲਮ ਤੇ ਮੈਨੂੰ ਹੁਣ ਯਾਦ ਆ ਗਿਆ ਜੀ, ਮੈਂ ਜਾਣਾ ਅੱਜ ਸਰਿੰਦਰ ਦੀ, ਸੰਦੀਪ ਦੀ ਭਾਬੀ ਇੱਕ PGI ਚ ਐਡਮਿਟ ਆ, ਮੈਂ ਚੱਲਿਆ ਉੱਥੇ ਨੂੰ।
ਅੱਛਾ ਜੀ, ਚੰਡੀਗੜ੍ਹ ਨੂੰ।
ਤੈਂ ਮੈਨੂੰ ਕਹਤਾ ਵੀ ਰਸੋਈ ਖਾਲੀ ਕਰਾ ਦਿਓ, ਰਸੋਈ ਖਾਲੀ ਹੋ ਗਈ ਆ, ਫਰਿੱਜ ਰਹਿ ਗਿਆ, ਗੈਸ ਚੁੱਲ੍ਹਾ, ਉਹ ਮਾਈਕ੍ਰੋਵੇਵ ਰਹਿ ਗਿਆ, ਉਹ ਚੱਲਦਾ ਨਹੀਂ ਹੈਗਾ।
ਸਿਲੰਡਰ ਚੱਕ ਚੱਕ ਲੈਂਦੇ ਆਪਾਂ ਜੀ। ਬਾਈ ਆਪਾਂ ਨੇ ਫਿਰ ਰੰਗ ਉਹ ਦੱਸ ਦਿਓ ਬਾਈ ਕਿਹੜਾ ਕਰਨਾ, ਗ੍ਰੇ ਕਰਦੀ ਕਰੀਮ ਦਾ ਕਰਦੀ ਹੈ?
ਇਹਦੇ ਤੂੰ ਬੇਬੀ ਪਿੰਕ ਕਰਕੇ ਪਰੇ ਕਰ
ਬੇਬੀ ਪਿੰਕ।
ਜਿਹੜਾ ਆਪਣੇ ਵਾਲੀ ਰਸੋਈ ਨੂੰ ਕਰਿਆ ਪਿਆ ਉਹ।
ਅੱਛਾ ਜੀ, ਨਹੀਂ ਬੇਬੀ ਪਿੰਕ ਬਣ ਜੂਗਾ, ਪਰ ਰੰਗ ਚਿੱਟਾ ਪਿਆ ਏ।
ਬਸ ਹਾਂ, ਬੇਬੀ ਪਿੰਕ ਕਰਕੇ ਪਰੇ ਕਰ।
ਫਿਰ ਆਹ ਕੰਧ ਨੂੰ ਫਿਰ ਇਹ ਬਣਾ ਲਿਓ ਆਉਂਦੇ ਆਉਂਦੇ ਤੁਸੀਂ, 2-3 ਲੀਟਰ ਰੰਗ ਬਣਾ ਲਿਓ।
ਕਿਹੜੀ? ਇਹ ਆਉਂਦੇ ਆਉਂਦੇ ਮੈਂ ਬਣਵਾ ਲਿਆਉਂਗਾ। ਠੀਕ ਹੈ, ਕਿੰਨੇ ਕੁ ਦਾ ਬਣੂਗਾ ਉਹ ਆਈਡੀਆ ਦਾ?
ਠੀਕ ਹੈ ਜੀ। 250 ਰੁਪਏ ਲੀਟਰ ਆ ਜੀ ਉਹ, 750 ਦਾ ਆਉਣਾ ਹੈ।
ਬਸ ਉਹ ਲਾ ਫੇਰ ਕਿਆ ਹੈ ਫਿਰ? ਹਾਂ, ਫੇਰ ਕਿਆ ਚੱਕਰ ਹੈ?
ਤੇ ਬੇਬੀ ਪਿੰਕ ਨਾਲੋਂ ਜਿਹੜਾ ਆਪਣਾ ਰੰਗ ਉਹਦੇ ਕਮਰੇ 'ਚ ਕੋਈ ਬਚ ਗਿਆ, ਕਰੀਮ ਬਚ ਗਿਆ, ਗ੍ਰੇ ਬਚ ਗਿਆ, ਉਹ ਨਹੀਂ ਚੱਲੂਗਾ ਜੀ?
ਹਾਂ, ਚੱਲ ਦੇਖ ਲਈ ਜਿੱਕਣਾ ਲੋਟ ਲੱਗਿਆ ਕਰਦੀ, ਇੱਕ ਵਾਰ ਮੈਨੂੰ ਫੋਨ ਕਰ ਲਈ।
ਠੀਕ। ਮੈਂ ਨਾ ਫਿਰ ਉਹ ਸ਼ੀਸ਼ੀਆਂ ਭਰ ਕੇ ਰੱਖਣ ਦਾ ਕੋਈ ਫਾਇਦਾ ਨਹੀਂ ਹੋਣਾ ਜੀ, ਕਿ ਨਹੀਂ?
ਹਾਂ ਹਾਂ ਹਾਂ, ਜਿੱਥੇ ਜਿੱਥੇ ਜਿੱਦਾਂ ਲੋਟ ਲੱਗਦਾ ਕਰ ਲਈ।
ਜੇ ਹੁਣ ਬਾਈ ਆ ਬਾਈ ਇੱਕ ਮੈਨੂੰ ਵੀ ਇੱਕ ਗੱਲ ਯਾਦ ਆ ਗਈ, ਜਿੱਦਾਂ ਕਹਿੰਦੇ ਵੀ ਆਪਣੀ ਬਿਮਾਰੀ 'ਚ ਪੈਸੇ ਲੱਗਦੇ ਆ, ਮੈਂ ਕਹਿੰਦਾ ਵੀ ਰੱਬ ਕਿਸੇ ਨੂੰ ਬਿਮਾਰੀ ਨਾ ਲਿਆਵੇ, ਗਰੀਬੀ ਲਿਆ ਦੇਵੇ,
ਹਾਂ ਹਾਂ ਹਾਂ, ਉਹ ਬੰਦਾ ਚੱਲ ਲੂਗਾ।
ਉਹ ਚੱਲ ਲੈਂਦਾ ਜੀ।
ਕਿਸੇ ਤੇ ਰੁਪਈਆ ਮੰਗਣਾ ਬਹੁਤ ਔਖਾ ਅੱਜ ਦੇ ਸਮੇਂ ਦੇ ਵਿੱਚ।
ਹਾਂ ਜੀ, ਫਿਰ ਜੇ ਅਗਲਾ ਦੇ ਵੀ ਦਿੰਦਾ, ਆਪਾਂ ਟਾਈਮ ਦਿੰਦੇ ਅਗਲੇ ਨੂੰ ਬਾਈ ਤਾਂ ਮਿਲਿਆ
ਹਾਂ, ਅਬੇ ਇੰਨੇ ਟਾਈਮ ਉਹਨਾਂ ਟਾਈਮ ਨੂੰ ਮੁੜਨਾ ਹੀ ਨਹੀਂ, ਉਹਨਾਂ ਟਾਈਮ
ਗਾਂ ਰੱਬ ਹੋਰ ਗਾਂ ਪੰਗਾ ਖੜਾ ਕਰਿਆ ਹੁੰਦਾ।
ਹੋਰ ਖੜ ਹੋਰ ਹੋਰ ਖੂਹ ਪੱਟ ਹੋਇਆ ਵਾ ਹੁੰਦਾ।
ਹਾਂ
ਕਿਸੇ ਬਾਤ ਤੇ ਪੱਟ ਨਾ ਹੋਵੇ, ਮਹਾਰਾਜ ਸਾਹਿਬ ਨੂੰ ਚੜ੍ਹਦੀ ਕਲਾ 'ਚ ਰੱਖੇ।
ਹਾਂ, ਇਹ ਬਸ ਤੰਦਰੁਸਤ ਰੱਖੇ।
ਜਿਹੜੇ ਜਿਹੜੇ ਹਸਪੀਟਲਾਂ 'ਚ ਪਏ, ਵਾਹਿਗੁਰੂ ਉਹਨਾਂ ਨੂੰ ਵੀ ਆਪਣੇ ਆਪਣੇ ਘਰ ਪਹੁੰਚਾਵੇ। ਸਾਡੀ ਤਾਂ ਇਹ ਅਰਦਾਸ ਬੇਨਤੀ ਹੈ। ਤੇ ਚੱਲ ਹੁਣ ਚੱਲਦੇ ਜੀ ਅਸੀਂ, ਤੁਹਾਨੂੰ ਹੁਣ ਗਾਹਾਂ ਚੱਲ ਕੇ ਮਿਲੂਗਾ। ਮੈਂ ਲੇਟ ਹੋ ਗਿਆ ਬਹੁਤ, ਟਾਈਮ ਹੋ ਗਿਆ ਜੀ 10:45, ਨਿਕਲਦੇ ਅਸੀਂ ਉਰੇ ਤੇ ਹੁਣ। ਹੁਣ ਆਪਣਾ ਦੇਖ ਲਈ ਤੂੰ ਕਿਆ ਕਰਨਾ।
ਤੇ ਵੀਰ ਆ ਜਾਨੂ ਵੀਰ ਭਾਈਆਂ ਨੂੰ ਅੱਛਾ ਜੀ, ਠੀਕ ਹੈ ਜੀ।
ਆਹ ਧੋ ਦੇਣੇ ਉਹਨਾਂ ਨੇ, ਧੋ ਕੇ ਬਾਹਰ ਕੱਢ ਦੇਣੇ। ਤੇਰਾ ਇੱਕ ਫਰਿੱਜ, ਇੱਕ ਆ ਗੈਸ ਸਿਲੰਡਰ, ਇੱਕ ਉਹ ਮਾਈਕ੍ਰੋਵੇਵ ਚੱਕ ਕੇ ਤਾਂ ਬਾਹਰ ਰੱਖ ਲਈ। ਫਰਿੱਜ ਉਹਨਾਂ ਨੂੰ ਮੁੰਡਿਆਂ ਨੂੰ ਬਣਾ ਕੇ ਕਢਾ ਲਾ। ਤੇ ਫਿਰ ਉਹ ਤੋਂ ਬਾਅਦ
ਫਰਿੱਜ ਆਪਾਂ ਨੇ ਬਾਹਰ ਇੱਥੇ ਗੱਭੇ ਕਰ ਲੈਣਾ ਜੀ।
ਬਾਬੇ ਸਭ ਤੋਂ ਵਧੀਆ ਤੇਰੇ ਦਿੱਤਾ ਤੇ।
ਨਹੀਂ ਵੀ ਉਹ ਚੱਲਦਾ ਰਹੂਗਾ, ਉਹ ਖੂੰਜੇ ਚਲਾ ਦਿਓ।
ਹਾਂ,
ਨਹੀਂ, ਅਸੀਂ ਨਾ ਜੀ ਉਰੀ ਚਲਾ ਕੇ ਰੱਖੂਗੇ ਜੀ, ਮਾੜਾ ਜਿਹਾ ਅੱਗੇ ਪਿੱਛੇ ਕਰ ਲਿਆ ਕਰਨਾ ਬਸ।
ਬਸ ਚੱਲ ਜਿਕਣਾ ਤੇਰਾ ਲੋਟ ਲੱਗਦਾ ਬਸ ਬਸ।
ਦੇਖ ਲਿਓ ਨਹੀਂ ਮੈਂ ਦੁੱਧਾ ਨਾ ਦੁੱਧ ਸਿੰਦਰ।
ਭਰਤਾ ਮੰਜਾ ਇੱਧਰ।
ਕੱਢਣਾ ਮਹਾਰਾਜ, ਦੁੱਧ ਚੱਕ ਲਓ।
ਨਾ ਨਾ, ਹਜੇ ਨਹੀਂ ਕੱਢਣਾ ਉਹਨੇ ਫਰਿੱਜ।
ਪਤਾ ਲੱਗ ਗਿਆ।
ਉਹ ਫਰਿੱਜ ਕਹਿੰਦਾ ਅਟਕੇ ਅਟਕੇ ਵਿੱਚ ਅੰਦਰੇ ਘੁਮਾਈ ਜਾਣਾ ਫਰਿੱਜ ਕਹਿੰਦਾ ਸੀ। ਹਾਂ, ਉਹਨਾਂ ਨੂੰ ਥੋੜਾ ਜਿਹਾ
ਦੁੱਧ ਦੱਧ ਪਿਆ ਉਹਦੇ ਵਿੱਚ ਥੋੜ੍ਹਾ।
ਅਸੀਂ ਛੇੜਨਾ ਨਹੀਂ, ਛੇੜਨਾ ਨਹੀਂ, ਛੇੜਨਾ ਨਹੀਂ ਅਸੀਂ ਫਰਿੱਜ।
ਖਿੱਚ ਕੇ ਗਾਹਾਂ ਕਰ ਲੈਣਾ। ਹਾਂ, ਛੇੜਨਾ ਨਹੀਂ ਹੈਗਾ।
ਫਿਰ ਗੈਸ ਉਰੇ ਰੱਖ ਲਿਆ ਉਹਨਾਂ ਨੇ।
ਜਿੱਥੇ ਤੁਹਾਡਾ ਲੋਟ ਲੱਗਦਾ ਛਾਵਾਂ 'ਚ ਰੱਖੋ ਆਪਣਾ ਤੁਸੀਂ ਇੱਥੇ।
ਉਰੇ ਸਾਮਾਂ ਹੀ ਰਹੂ।
ਹਾਂ, ਬਾਹਰੋਂ ਛਾਵਾਂ ਜਿੱਥੇ ਰੱਖ ਕੇ ਜਿੱਥੇ ਤੁਹਾਨੂੰ ਕੋਈ ਪ੍ਰੋਬਲਮ ਨਾ ਹੋਵੇ।
11 ਵੱਜ ਗਏ, ਆਪਣਾ ਚਾਹ ਬੁਲਾ ਲਓ ਜੀ।
ਹਾਂ, ਔਰ ਲੈ ਬਿੰਦੂ, ਇੱਥੇ ਹੀ ਲਾ ਦੇ, ਉਧਰ ਧੁੱਪ ਆ ਜਾਣੀ।
ਉਧਰ ਰਸੋਈ 'ਚ ਰੱਖਦਾ ਜੀ ਮੈਂ। ਅੱਛਾ ਜੀ।
ਉਰੇ ਲੈ, ਇੱਥੇ ਝਾੜੂ ਦਾ ਮਾਰ ਲੈਣ ਦੇ। ਤੂੰ ਚੁੱਲ੍ਹਾ ਚੱਕ ਲਿਆ, ਬਸ ਉਹਨੂੰ ਜੋੜ ਦੇ। ਚਲੋ ਮਿਲਦੇ ਜੀ ਫੇਰ ਤੁਹਾਨੂੰ। ਪਹੁੰਚ ਗਏ ਜੀ ਅਸੀਂ ਚੰਡੀਗੜ੍ਹ ਤੇ ਬਸ PGI ਸ਼ੁਰੂ ਹੋ ਗਿਆ ਜੀ। ਦੇਖੋ ਐਂਬੂਲੈਂਸਾਂ ਖੜੀਆਂ ਦਿਖਣ ਲੱਗ ਗਈਆਂ, ਬਸ ਸਮਝ ਲਓ ਵੀ PGI ਵੀ ਪਹੁੰਚ ਗਏ। ਸਤਿਨਾਮ ਵਾਹਿਗੁਰੂ ਸੱਚਾ ਪਾਤਸ਼ਾਹ, ਜੋ ਵੀ ਜੀ ਇੱਥੇ ਆਵੇ ਸੋ ਰਾਜੀ ਹੋ ਕੇ ਜਾਵੇ,
ਸਹੀ ਗੱਲ।
ਕਿਸੇ ਦੇ ਆਏ ਨਾ ਜਾਵੇ ਉਰੇ ਤੇ ਖਾਲੀ ਹੱਥ ਕੋਈ ਨਾ ਜਾਵੇ ਮਹਾਰਾਜ। ਸਾਰੇ ਆਪਣੇ ਆਪਣੇ ਭਾਈ ਜਿਹੜੇ ਇਲਾਜ ਕਰਾਉਣਾ ਆਇਆ ਜਾਂ ਕੋਈ ਐਕਸੀਡੈਂਟ ਕੇਸ ਆਉਂਦਾ, ਸਾਰੇ ਸਹੀ ਸਲਾਮਤ ਆਪਣੇ ਘਰ ਨੂੰ ਵਾਪਸ ਜਾਣ। ਤੇ ਆਪਣੀ ਹੁਣ ਪਾਰਕਿੰਗ ਉੱਧਰ ਆ, ਇੱਧਰ ਨੂੰ ਜਾਣਾ ਪੈਣਾ। ਆਪਾਂ ਨੇ ਜਾਣਾ ਪੁਰਾਣੀ PGI 'ਚ ਜਾਂ ਨਹਿਰੂ PGI 'ਚ, ਗੱਡੀ ਉੱਧਰ ਲਾ ਕੇ ਆਉਣੀ ਪੈਣੀ ਹੈ,
ਹੂੰ। ਅੱਛਾ, ਫਿਰ ਤੁਰ ਕੇ ਆਉਣਾ ਪੈਣਾ ਉੱਧਰੋਂ।
ਤੁਰ ਕੇ ਆਉਣਾ ਪੈਣਾ। ਜੇ ਤੈਂ ਉਤਰਨਾ ਉਰੇ ਉਤਰ ਕੇ ਬਹਿ ਜਾ, ਬੀਬੀਆਂ ਕੋਲ ਨੂੰ ਬੈਠੀਆਂ ਵਕਤ ਦੀਆਂ ਮਾਰੀਆਂ, ਕਿਆ ਕਰਨਾ।
ਨਹੀਂ, ਨਾਲੇ ਆ ਜੂੰਗੀ ਤੁਹਾਡੇ।
ਹਾਂ, ਉੱਧਰਲੀ ਸਾਈਡ ਜਾ ਕੇ ਗੱਡੀ ਖੜਨੀ, ਪਾਰਕਿੰਗ ਆ ਤੇ ਉਹ ਬਲੋਕ ਦੇ ਬੈਕ ਸਾਈਡ।
ਮੰਮੀ ਲੈ ਕੇ ਆਈ ਤੀ ਉਰੇ ਮੈਨੂੰ, ਜੇ ਮੇਰੇ ਬਲੱਡ ਹੋਣ ਲੱਗ ਗਿਆ ਤਾਂ ਬਲੱਡ।
ਚੱਲ ਵਾਹਿਗੁਰੂ ਸੁੱਖ ਰੱਖੇ, ਸਾਰੇ ਠੀਕ ਰਹਿਣ।
ਹਾਂ, ਟੈਸਟ।
ਪੁਰਾਣੀਆਂ ਯਾਦਾਂ ਨਹੀਂ ਤਾਜ਼ਾ ਕਰੀਦਾ। ਮੇਰਾ ਤਾਂ ਇੱਥੇ ਬਹੁਤ ਸਮਾਂ ਬਤੀਤ ਕਰਿਆ ਹੋਇਆ।
ਸਹੀ ਗੱਲ ਆ, ਬੌਬੀ ਨਾਲ ਹਨਾ।
ਮੈਂ ਕਹਿੰਦਾ ਵੀ ਬੋਬੀ ਨਾਲ ਮੈਂ 6 ਮਹੀਨੇ ਇੱਥੇ ਹੀ ਰਹਿ ਕੇ ਗਿਆ ਹਾਂ। ਇਕੱਲੇ ਇਕੱਲੇ ਬਲਾਕ ਦਾ ਪਤਾ, ਕੱਲੇ ਕਿੱਥੇ ਟੈਸਟ ਕਿਹੜਾ ਹੁੰਦਾ, ਕਿੱਥੇ ਕਿਆ ਹੁੰਦਾ।
ਹੂੰ।
ਜਦ ਉਰੇ ਆਉਂਦੇ ਉਹ ਗੱਲਾਂ ਸਾਰੀਆਂ ਚੇਤੇ ਆ ਜਾਂਦੀਆਂ।
ਇਹ ਆਪਾਂ ਨੇ ਨਾ ਜਿਹੜੇ ਦੁੱਖ ਆ ਨਾ ਜਿਹੜੇ ਅੰਦਰ ਦੀ ਆ, ਉਹ ਆ ਸਾਰੀਆਂ ਗੱਲਾਂ ਤਾਜ਼ੀਆਂ ਜਿਹੀਆਂ ਨਹੀਂ ਹੋ ਜਾਂਦੀਆਂ।
ਹਾਂ, ਉਹ ਤਾਂ ਹੀ ਤਾਂ ਮੈਂ ਕਿਹਾ ਆਉਣਾ ਕਾਹਤੇ ਨਹੀਂ ਤਾਂ ਮੰਨਦਾ, ਮੈਂ ਐਸੇ ਵਜ੍ਹਾ ਕਰਕੇ ਨਹੀਂ ਤਾਂ ਆਉਣਾ ਮੰਨਦਾ ਤੈਨੂੰ। ਪਰ ਤੂੰ ਕਹਿੰਦੀ ਵੀ ਜਾਣਾ, ਮੈਂ ਕਿਹਾ ਚੱਲ ਹੁਣ ਦੇਖੀ ਜਾਊਗੀ।
ਅੱਛਾ। ਨਹੀਂ, ਫਿਰ ਹੁਣ ਆਪਣੇ ਖਬਰ ਵੀ ਤਾਂ ਲੈਣੀ ਜ਼ਰੂਰੀ ਸੀ।
ਹਾਂ, ਚੱਲ ਵੀਰ ਮੇਰਾ, ਚਲੋ ਮਿਲਦੇ ਹਾਂ ਜੀ ਤੁਹਾਨੂੰ ਫੇਰ ਇੱਕ ਵਾਰ। ਗੱਡੀ ਲਾ ਲਈ ਪਹਿਲਾਂ ਟਿਕਾਣੇ 'ਚ ਕਿਤੇ। ਇਹ ਹਾਲਾਤ ਹੈਗੇ ਜੀ ਐਮਰਜੈਂਸੀ ਤੋਂ ਬਾਹਰ ਦੇ ਵੀ, ਜਿਹੜੇ ਸਟ੍ਰੈਚਰਾਂ ਪਰੇ ਪਏ ਇੱਧਰ ਐਮਰਜੈਂਸੀ 'ਚ ਨਹੀਂ ਪੈ ਸਕਦੇ। ਕਿਸੇ ਦਾ ਦਿਲ ਹੌਲਾ, ਕਿਸੇ ਦਾ ਕੁਛ ਵੀ। ਐਮਰਜੈਂਸੀ 'ਚ ਤਾਂ ਕੋਈ ਤਕੜੇ ਜੇਰੇ ਵਾਲਾ ਹੀ ਜਾ ਸਕਦਾ। ਵਾਹਿਗੁਰੂ ਉਹਨਾਂ ਨੂੰ ਸਾਰਿਆਂ ਨੂੰ ਕਰੇ ਸਹੀ ਸਲਾਮਤ। ਉੱਧਰ ਨੂੰ ਤਾਂ ਮੈਂ ਵੀ ਨਹੀਂ ਜਾਣਾ ਹੈਗਾ ਹੁਣ, ਕੋਈ ਐਮਰਜੈਂਸੀ ਦੇ ਹਾਲਾਤ ਤਾਂ ਮੈਂ ਵੀ ਨਹੀਂ ਦੇਖ ਸਕਦਾ। ਉਹ ਸਾਹਮਣੇ ਉੱਧਰਲੀ ਸਾਈਡ ਐਮਰਜੈਂਸੀ ਹੋ ਜੀ, ਉਹ ਅੰਦਰ ਤੱਕ। ਇੱਧਰ ਨੂੰ ਨਹੀਂ ਜਾਣਾ ਆਪਾਂ ਨੇ, ਇੱਧਰ ਨੂੰ ਆ ਜਾ ਤੂੰ। ਵਾਹਿਗੁਰੂ ਸਤਿਨਾਮ, ਸਭ ਨੂੰ ਰੱਖਿਓ ਚੜ੍ਹਦੀ ਕਲਾ 'ਚ। PGI hospital 'ਚ ਜਾਇਆ ਜੀ ਤੇ ਇਹਦੀ ਭਰਜਾਈ ਦਾ ਦੁੱਖ ਸੁੱਖ
ਕਰਿਆ ਏ।
ਕਰਿਆ। ਚਲੋ ਵਾਹਿਗੁਰੂ ਕਿਰਪਾ ਕਰੇ
ਅੱਗੇ ਨਾਲੋਂ ਬਹੁਤ ਫਰਕ ਆ, ਠੀਕ ਹੋ ਜਾਣਾ।
ਵੀ ਫਰਕ ਹੋਵੇ, ਹੋ ਜਾਵੇ, ਸਹੀ ਸਲਾਮਤ ਹੋ ਕੇ ਆਪਣੇ ਘਰ ਆਵੇ।
ਸਹੀ ਗੱਲ ਆ। ਕਹਿੰਦੇ ਵੀ ਜਿਵੇਂ ਨਾ ਖਾਂਦੇ ਪੀਂਦੇ ਘੱਟ ਆ, ਹੁਣ 2 ਦਿਨਾਂ ਤੱਕ ਉਹਨਾਂ ਨੂੰ ਵੈਸੇ ਛੁੱਟੀ ਹੋ ਜਾਣੀ।
ਪਰ ਚੱਲ ਆਓ PGI ਦੇ ਵਿੱਚ ਤਾਂ ਚੱਕਰ ਹੀ ਹੁੰਦਾ, ਜਿਹੜਾ ਉੱਥੇ ਚੱਲ ਜਾਂਦਾ ਨਾ ਮਰੀਜ਼, ਉਹਦੀ ਭੁੱਖ ਤਾਂ ਉੱਦਾਂ ਹੀ ਮਰ ਜਾਂਦੀ ਹੈ। ਇਹ ਇੱਕ ਮਨ ਦੇ ਵਿੱਚ ਸਮਝ ਲਾ ਸਾਡੇ PGI ਪ੍ਰਤੀ ਇੰਨਾ ਕੁ ਡਰ ਹੈ ਵੀ ਪਤਾ ਨਹੀਂ ਉੱਥੇ ਜਾ ਕੇ ਕਿਆ ਹੋ ਜਾਣਾ, ਕਿਆ ਨਹੀਂ ਹੋ ਜਾਣਾ। ਕਿਸੇ ਨੂੰ ਵੀ, ਕਿਸੇ ਦਾ ਵੀ ਕੋਈ ਪੇਸ਼ੈਂਟ ਰੱਬ ਨਾ ਪਜਾਵੇ ਕਿਸੇ ਨੂੰ ਵੀ ਉੱਥੇ ਵੀ ਜੇ ਪਹੁੰਚ ਵੀ ਜਾਵੇ ਜਾਂ PGI ਦੇ ਨਾਂ ਲੈ ਲੈਂਦੇ ਨਾ, ਇੱਕ ਵਾਰ ਧੱਕਾ ਜਿਹਾ ਲੱਗਦਾ ਸਰੀਰ ਨੂੰ ਵੀ ਯਾਰ PGI ਚਲ ਗਏ, ਇਹੋ ਜਿਹਾ ਕਿਆ ਹੋ ਗਿਆ ਹੋਣਾ ਜਾਂ ਕਿਆ ਹੋ ਗਿਆ ਹੋਣਾ, ਕਿਆ ਨਹੀਂ।
ਹੂੰ। ਸਹੀ ਗੱਲ।
ਪਰ ਜਿਹੋ ਜਿਹਾ ਉੱਥੇ ਟਰੀਟਮੈਂਟ ਮਿਲਦਾ ਉਹ ਕਿਤੇ ਮਿਲਦਾ ਹੀ ਨਹੀਂ ਹੈਗਾ।
ਵਧੀਆ।
ਪਰ ਜਦ ਉੱਥੇ ਨਾ ਤੁਸੀਂ ਖੜੀਆਂ ਆਪਸ 'ਚ ਗੱਲਾਂ ਕਰਦੇ ਤੇ ਮੈਂ ਬਾਹਰ ਨਿਕਲਿਆ ਨਾ, ਬਾਹਰ ਨਾ ਮੈਂ ਇੱਕ ਮੁੰਡਾ ਸੀ, ਸਮਝ ਲਾ ਵੀ ਉਹਦੀ 35 ਕੁ ਸਾਲ ਦੀ ਉਮਰ ਸੀ ਤੇ ਕੀਮੋਥੈਰੇਪੀ ਦੀ ਉੱਥੇ ਕੋਈ ਗੱਲ ਚੱਲੀ, ਚਲ ਮੈਂ ਵੀ ਰੁਕ ਗਿਆ।
ਹੂੰ। ਹੂੰ। ਹੂੰ।
ਉਹਦੀ ਨਾ ਵਿਚਾਰੇ ਦੀ ਘਰ ਵਾਲੀ ਨੂੰ ਕੈਂਸਰ ਦੀ ਪ੍ਰੋਬਲਮ ਸੀ।
ਅੱਛਾ।
ਡਾਕਟਰ ਉਹਦੇ ਨਾਲ ਗੱਲ ਕਰ ਰਿਹਾ ਸੀ ਵੀ ਕੀਮੋਥੈਰੇਪੀ ਹੋਣੀ ਹੈ, ਵੀ ਤਿੰਨ ਕੀਮੋਥੈਰੇਪੀ ਕਰਕੇ ਉਹ ਤੋਂ ਬਾਅਦ ਅਸੀਂ ਟੈਸਟ ਲਵਾਂਗੇ ਇੱਕ, ਵੀ ਉਹ ਜੇ ਉਹਦੇ 'ਚ ਕਿਆ ਰਿਜ਼ਲਟ ਆਉਂਦਾ ਕਿਆ ਨਹੀਂ, ਹੈਂ, ਵੀ ਰੇਡੀਏਸ਼ਨ ਕਰਨੀ, ਉਹਦੇ ਬਾਅਦ ਕਿਆ ਹੋਣਾ।
ਹੂੰ। ਹੂੰ। ਹੂੰ।
ਮਤਲਬ ਵੀ ਉਹ ਟਾਈਮ ਜਦ ਮੁੰਡੇ ਨੂੰ ਇਹ ਗੱਲ ਦੱਸੀ ਨਾ ਜੀ, ਉਹਨੇ ਇੱਕ ਵਾਰ ਆਪਣੇ ਆਪ 'ਚ ਕੰਧ ਫੜਨ ਦੀ ਕੋਸ਼ਿਸ਼ ਕਰੀ ਆਲੇ ਦੁਆਲੇ, ਜਿਵੇਂ ਕੋਈ ਕਿਸੇ ਚੀਜ਼ ਦਾ ਸਹਾਰਾ ਲੈਣਾ ਹੋਵੇ।
ਸਪੋਰਟ।
ਹਾਂ, ਧੱਕਾ ਲੱਗਿਆ ਉਹਨੂੰ ਕਹਿਣ ਦਾ ਵਾ ਵੀ ਆਹ ਸਾਲਾ ਹੁੰਦਾ ਹੀ ਹੈ ਜਦ ਕੋਈ ਨਾਮੁਰਾਦ ਬਿਮਾਰੀ ਸਰੀਰ ਦੇ ਵਿੱਚ ਆ ਜਾਵੇ ਨਾ, ਕਿਉਂ ਕਹਿੰਦੇ ਜਿਸ ਤਨ ਲਾਗੇ ਸੋਈ ਜਾਣੇ।
ਸਹੀ ਗੱਲ ਹੈ।
ਜਿਹਦੇ ਸਰੀਰ ਨਾਲ ਕੋਈ ਗੱਲਬਾਤ ਹੰਢੀ ਹੋਵੇ। ਜਿਸ ਟਾਈਮ ਇਹ ਮੈਂ ਮੇਰੀ ਫਸਟ ਵਾਈਫ ਨੂੰ ਇਹ ਪ੍ਰੋਬਲਮ ਆਈ ਸੀ ਨਾ, ਜਦ ਡਾਕਟਰ ਨੇ ਮੈਨੂੰ ਪੁੱਛਿਆ, ਪਰ ਹੁਣ ਮੇਰਾ ਅੰਦਰ ਮੈਨੂੰ ਪਤਾ ਵੀ ਮੇਰੇ ਅੰਦਰ ਇਸ ਟਾਈਮ ਕਿਆ ਚੱਲ ਰਿਹਾ, ਉਸ ਟਾਈਮ ਮੇਰੇ ਅੰਦਰ ਕਿਆ ਚੱਲ ਰਿਹਾ।
ਹੂੰ ਹੂੰ ਹੂੰ
ਜਦ ਡਾਕਟਰ ਨੇ ਮੈਨੂੰ ਇਹ ਗੱਲ ਕਹੀ ਸੀ ਨਾ ਵੀ ਤੁਸੀਂ ਇਕੱਲੇ ਆ ਕਿ ਤੁਹਾਡੇ ਨਾਲ ਹੋਰ ਕੋਈ ਹੈਗਾ ਫੈਮਿਲੀ ਮੈਂਬਰ, ਤਾਂ ਮੈਂ ਆਪਣੇ ਆਪ ਨੂੰ ਮੈਂ ਸਟਰੋਂਗ ਕਰਿਆ ਵੀ ਮਹਾਂ ਵੀ ਚੱਲ, ਮਹਾਂ ਜੀ ਕੋਈ ਚੱਕਰ ਨਹੀਂ, ਤੁਸੀਂ ਦੱਸੋ ਕਿਆ ਪ੍ਰੋਬਲਮ ਹੈ।
ਹੂੰ
ਜਦ ਉਹਨੇ ਮੈਨੂੰ ਦੱਸਿਆ ਵੀ ਇੱਦਾਂ ਪੋਜ਼ੀਟਿਵ ਹੈ, ਮੈਨੂੰ ਪਤਾ ਵੀ ਧਰਤੀ ਕਿਸ ਹਿਸਾਬ ਨਾਲ ਘੁੰਮੀ ਉਸ ਟਾਈਮ।
ਹੂੰ
ਉਹ ਉਸ ਟਾਈਮ ਜਿੱਡਾ ਬੜਾ ਬੰਦੇ ਪਰ ਪੱਥਰ ਰੱਖ ਹੋ ਜਾਂਦਾ, ਚਾਹੇ ਕਿਸੇ ਨੂੰ ਵੀ ਪ੍ਰੋਬਲਮ, ਉਹਦੇ ਘਰ ਦੇ ਮੈਂਬਰਾਂ ਪਰ ਪੱਥਰ ਰੱਖ ਹੁੰਦਾ ਨਾ ਦਿਲ ਪਰ, ਉਹ ਜਾਣਦੇ ਆ ਜਾਂ ਉਹਨਾਂ ਦਾ ਰੱਬ ਜਾਣਦਾ।
ਹੂੰ।
ਹੋਰ ਕੋਈ ਇਹ ਚੀਜ਼ ਨੂੰ ਦੁੱਖ ਨੂੰ ਫੀਲ ਨਹੀਂ ਕਰ ਸਕਦਾ ਜਿਹੜੇ ਬੰਦੇ ਦੇ ਸਰੀਰ ਪਰ ਨੂੰ ਹੰਢਿਆ ਵਾ ਹੁੰਦਾ।
ਉਹਨੂੰ ਜ਼ਿਆਦਾ ਪਤਾ।
ਹਾਂ, ਉਹ ਤੋਂ ਬਾਅਦ ਮੈਂ ਇਹ ਗੱਲ ਸੋਚੀ ਵੀ ਇਹਨੇ ਹੁਣ ਕਿੱਦਾਂ ਗਾਹਾਂ ਗਾਹਾਂ ਸੰਤਾਪ ਭੋਗਣਾ, ਕਿੱਦਾਂ ਇਹਦੇ ਨਾਲ ਬੀਤਣੀ ਹੈ। ਕਿਉਂ ਸਰਕਾਰੂ ਹੋਸਪਿਟਲਾਂ ਦੇ ਵਿੱਚ ਕਿੰਨਾ ਟਾਈਮ ਕੀਮੋਥੈਰੇਪੀ ਵਾਸਤੇ ਲਾਈਨ 'ਚ ਲੱਗਣਾ ਪੈਣਾ, ਕਿੰਨਾ ਟਾਈਮ ਡਾਕਟਰ ਨੂੰ ਮਿਲਣ ਵਾਸਤੇ ਲਾਈਨ 'ਚ ਲੱਗਣਾ ਪੈਣਾ। ਉਹ ਕੀਮੋਥੈਰੇਪੀ ਹੋ ਗਈ, ਹੈਂ, ਇਹ ਉਹ ਤੋਂ ਬਾਅਦ ਇੱਦਾਂ ਥੋੜ੍ਹਾ ਵੀ ਉਹ ਖਹਿੜਾ ਛੁੱਟ ਗਿਆ। ਕੀਮੋਥੈਰੇਪੀ ਹੋਣ ਤੋਂ ਬਾਅਦ ਜਿਹੜੇ ਉਹਦੇ ਸਾਈਡ ਇਫੈਕਟ ਸਰੀਰ ਪਰ ਹੋਣੇ ਆ, ਉਹ ਮਰੀਜ਼ ਨੇ ਝੱਲਣੇ। ਉਹ ਮੇਰੇ ਵਾਹਿਗੁਰੂ ਆਇਆ ਜਾਂ ਨਾ ਕਿਸੇ ਨਾਲ, ਕਿਸੇ ਦੁਸ਼ਮਣ ਨਾਲ ਵੀ ਜਿਹਨੇ ਸਾਲਾ ਸਾਡਾ ਕੁਛ ਵੀ ਨਾ ਛੱਡਿਆ ਹੋਵੇ, ਉਹ ਸਾਡਾ ਦੁਸ਼ਮਣ ਹੋਵੇ ਨਾ, ਉਹਦੇ ਨਾਲ ਵੀ ਨਾ ਇਹੋ ਜਿਹਾ ਪਰਮਾਤਮਾ ਕਰੇ। ਵੀ ਜਿਹੜੇ ਇਹੋ ਜਿਹੇ ਰੋਗ ਆ ਨਾ, ਵੀ ਪਤਾ ਨਹੀਂ ਹੁਣ ਇੱਕ ਕਰਮਾਂ ਦੇ ਚੱਕਰ ਆ, ਕਿੱਦਾਂ ਕਿਆ ਚੱਲਦਾ ਕਿਆ ਨਹੀਂ।
ਸਹੀ ਗੱਲ।
ਮੇਰੇ ਦਿਮਾਗ ਦੇ ਵਿੱਚ ਮੇਰੀ ਸਾਰੀ ਹਿਸਟਰੀ ਘੁੰਮ ਗਈ ਇੱਕ ਬਸ। ਮੈਂ ਉੱਥੇ ਰੋਇਆ ਨਹੀਂ, ਸਹੁੰ ਬਾਬੇ ਨਾਨਕ ਦੀ ਲੱਗੇ, ਪਰ ਉਹਦੀਆਂ ਗੱਲਾਂ ਸੁਣ ਕੇ ਨਾ ਮੈਂ ਬੰਦੇ ਨੂੰ ਹੌਸਲਾ ਦੇਣ ਜੋਗਾ ਸੀ ਵੀ ਕਿਉਂ ਮੈਂ ਉਹਦੀਆਂ ਜਾਂ ਮੈਂ ਉਹਨੂੰ ਜਾਣਦਾ ਹੀ ਨਹੀਂ ਸੀ ਵੀ ਮੈਂ ਅਗਲੇ ਨੂੰ ਜਾ ਕੇ ਕਹਾਂ ਵੀ ਹਾਂ ਇਹ ਨਹੀਂ ਆਏ, ਆਏ ਨਹੀਂ ਆਏ।
ਹੂੰ।
ਚਲੋ ਵਾਹਿਗੁਰੂ ਉਹਨੂੰ ਠੀਕ ਕਰੇ, ਇੱਦਾਂ ਦੀ ਗੱਲ ਨਹੀਂ ਹੈਗੀ। ਜਿਹੜੇ ਮਤਲਬ ਕੈਂਸਰ ਦੇ ਪੇਸ਼ੈਂਟ ਹੁੰਦੇ ਨੇ, 70 ਤੋਂ 80% ਠੀਕ ਵੀ ਹੁੰਦੇ, 20% ਜਿਹੜੇ ਮਤਲਬ ਜਮ੍ਹਾਂ ਹੀ ਹੋ ਗਏ, ਆਪਣੇ ਅੰਦਰ ਤੇ ਆਸ ਉਮੀਦ ਛੱਡ ਜਾਂਦੇ ਨਾ, ਖਾਣਾ ਪੀਣਾ ਵੀ ਛੱਡ ਦਿੰਦੇ, ਉਹਨਾਂ ਨੂੰ ਦਿੱਕਤਾਂ ਵੱਧ ਜਾਂਦੀਆਂ। ਅਤੇ ਕਿਆ ਯਾਰ ਵੀ ਵਾਹਿਗੁਰੂ ਜੇ ਜ਼ਿੰਦਗੀ ਦਿੰਦਾ ਨਾ ਤਾਂ ਸਾਰਿਆਂ ਨੂੰ ਸਹੀ ਸਲਾਮਤ ਰੱਖੇ ਕੋਈ।
ਰੱਬ ਦੇ ਰੰਗਾਂ ਨੂੰ ਕੋਈ ਨਹੀਂ ਜਾਣ ਸਕਦਾ।
ਹਾਂ ਚਲੋ ਕੋਈ ਨਹੀਂ, ਪਰ ਤਾਂ ਹੀ PGI ਆਉਣ ਨੂੰ ਦਿਲ ਨਹੀਂ ਕਰਦਾ ਜ਼ਿਆਦਾ। ਇੱਦਾਂ ਦੇ ਨਾ ਉੱਥੇ ਆ ਕੇ ਸੀਨ ਯਾਦ ਆ ਜਾਂਦੇ ਆ, ਕਿਸੇ ਦੇ ਬੱਚੇ ਨੂੰ ਬਿਮਾਰ ਦੇਖਦੇ ਆ ਤਾਂ ਮੈਨੂੰ ਆਪਣਾ ਭਤੀਜਾ ਯਾਦ ਆ ਜਾਂਦਾ, ਅਤੇ ਜਾਂ ਕੋਈ ਇੱਦਾਂ ਦਾ ਹੋਰ ਹੋ ਜਾਂਦਾ।
ਹੂੰ ਹੂੰ।
ਸਾਰੀਆਂ ਮਤਲਬ ਆਪਣੀਆਂ ਜਿਹੜੀਆਂ ਸਾਡੀਆਂ ਹੱਡ ਬੀਤੀਆਂ ਹੁੰਦੀਆਂ, ਉਹ ਸਾਡੇ ਅੱਖਾਂ ਮੂਹਰੇ ਘੁੰਮਣ ਲੱਗ ਜਾਂਦੀਆਂ।
ਸਹੀ ਗੱਲ।
ਉਹ ਸਮਾਂ ਵੀ ਅਸੀਂ ਕਿਹੜੇ ਕਿੱਦਾਂ ਕਿੱਦਾਂ ਇੱਥੇ ਕਿਆ ਕਿਆ ਕਰਿਆ, ਕਿਆ ਕਿਆ ਨਹੀਂ ਕਰਿਆ। ਚਲੋ ਹੁਣ ਜੋ ਭਾਵੇ ਕਰਤਾਰ ਹੋਵੇ ਤਾਂ ਹੋਈ ਹੋਣਾ ਹੈ। ਬੰਦੇ ਦੇ ਹੱਥ ਵੱਸ ਤਾਂ ਕੁਛ ਨਹੀਂ ਹੈਗਾ। ਚਲੋ ਠੀਕ ਆ ਜੀ, ਮਿਲਦੇ ਆ ਫੇਰ ਤੁਹਾਨੂੰ। ਗੱਡੀ ਨੇ ਮੰਗ ਲਿਆ ਜੀ ਰਾਸ਼ਨ ਪਾਣੀ ਆਪਣਾ।
ਬਸ ਹੋਰ ਪਾ ਦਾਂ ਵੀਰੇ?
ਹਾਂਜੀ, ਕਰਦੇ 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 ਕਰਦੇ, ਹੋਰ ਕਰਦੇ, ਉੱਪਰ ਤੱਕ ਆਉਣ ਦੇ।
ਹੋਰ ਪਾ ਦਾਂ?
ਚੱਲ ਬਸ, ਜੇ ਤੇਰਾ ਉਧਰ ਰਾਉਂਡ ਫਿਗਰ 'ਚ ਕਰਨਾ, ਉਹਨੂੰ ਰਾਉਂਡ ਫਿਗਰ 'ਚ ਕਰ ਲੈ।
ਇੱਧਰ ਵੀ ਹਜੇ ਹੋਰ ਆ ਜਾਣਾ ਵੀਰੇ।
ਪਾ ਦੇ ਇਹਨੂੰ, ਰਾਉਂਡ ਫਿਗਰ 'ਚ ਕਰ ਲੈ ਆਪਣਾ ਜੋ ਕਰ ਲੈ, 3900 ਕਰ ਲੈ, ਪੂਰਾ 3900 ਕਰ ਲੈ।
ਨੀਚੇ ਗਿਆ ਬਸ, ਹੋਰ ਪਾ ਦਵਾਂ?
ਹਾਂ।
ਹੋਰ ਪਾ ਦਵਾਂ?
ਨਾ ਨਾ, ਉਹ ਇੰਨਾ ਤਾਂ ਕੋਈ ਚੱਕਰ ਹੀ ਨਹੀਂ, ਇੱਥੇ ਲੋਕਲ ਤਾਂ ਘੁੰਮੀ ਜਾਂਦੀ ਗੱਡੀ, ਜਾਂ ਲੋਡ ਵੀ ਫੇਰ ਪਵਾ ਲਾਂਗੇ। ਹਫ਼ਤਾ ਨਹੀਂ ਚੋ ਬਸ ਹੁਣ।
ਠੀਕ ਹੈ।
6-7 ਦਿਨ ਨਿਕਲ ਜਾਣੇ ਆਪਣੇ। ਠੀਕ ਹੈ ਜੀ।